ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 7 ਅਤੇ 8 ਜੂਨ ਕਿਵੇਂ ਦਾ ਰਹੇਗਾ, ਕਿਉਂਕਿ ਲਗਾਤਾਰ ਹੁਣ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। ਬੀਤੀ ਕੱਲ੍ਹ ਵੀ ਕੜਾਕੇ ਦੀ ਧੁੱਪ ਪਈ ਹੈ, ਪਰ ਗਰਮੀ ਦਾ ਪ੍ਰਕੋਪ ਇੰਨਾ ਜ਼ਿਆਦਾ ਨਹੀਂ ਦੇਖਣ ਨੂੰ ਮਿਲਿਆ ਸੀ। ਪਰ ਹੁਣ ਹੌਲੀ ਹੌਲੀ ਗਰਮੀ ਵਧੇਗੀ, ਤਾਪਮਾਨ ਹੁਣ ਵਧਦੇ ਵਿੱਚ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਗਰਮੀ ਦਾ ਅਸਰ ਪੰਜਾਬ ਦੇ ਪੂਰੇ ਇਲਾਕੇ ਦੇ ਵਿੱਚ ਦਿਖਾਈ ਦੇਵੇਗਾ। ਹੁਣ ਲੂ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇਣਗੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤੇ ਗਏ ਨੇ ਕਿ 7 ਅਤੇ 8 ਤਰੀਕ ਨੂੰ ਤਾਪਮਾਨ ਦੇ ਵਿੱਚ ਅਚਾਨਕ ਵਾਧਾ ਦੇਖਣ ਨੂੰ ਮਿਲੇਗਾ। ਹਵਾ ਜਿਹੜੀ ਉਹ ਦੱਖਣ ਪੱਛਮੀ ਅਤੇ ਉੱਤਰ ਪੂਰਬੀ ਵੱਖ-ਵੱਖ ਰੂਪਾਂ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ, ਯਾਨੀ ਕਿ ਚੱਕਰਵਾਤੀ ਹਵਾ ਹੁਣ ਪੰਜਾਬ ਦੇ ਵਿੱਚ ਚੱਲਦੀ ਦਿਖਾਈ ਦੇਣਗੀਆਂ, ਜਿਸ ਦੇ ਕਾਰਨ ਹਲਕਾ ਦਰਮਿਆਨਾ ਬੱਦਲਵਾਈ ਦਾ ਮਾਹੌਲ ਵੀ ਬਣੇਗਾ। ਬੱਦਲਵਾਈ ਖਾਸ ਤੌਰ 'ਤੇ ਪੰਜਾਬ ਦੇ ਪੂਰਬੀ ਇਲਾਕੇ, ਯਾਨੀ ਕਿ ਨੰਗਲ ਤੋਂ ਅਨੰਦਪੁਰ ਸਾਹਿਬ, ਫਿਰ ਅਨੰਦਪੁਰ ਤੋਂ ਰੂਪਨਗਰ, ਰੂਪਨਗਰ ਤੋਂ ਮੋਹਾਲੀ, ਕੁਰਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ। ਥੋੜ੍ਹੀ ਬਹੁਤੀ ਬੱਦਲਵਾਈ ਦਾ ਅਸਰ ਪਠਾਨਕੋਟ ਤੋਂ ਗੁਰਦਾਸਪੁਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ, ਯਾਨੀ ਕਿ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਥੋੜ੍ਹਾ ਬਹੁਤਾ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੇਗਾ। ਓਵਰਆਲ ਮੌਸਮ ਠੀਕ ਹੈ। ਤੁਸੀਂ ਸੈਟਲਾਈਟ ਇਮੇਜ ਦੇਖ ਸਕਦੇ ਹੋ ਕਿ ਮੌਸਮ ਦਾ ਕੋਈ ਵੀ ਵੱਡਾ ਅਸਰ ਬੱਦਲਵਾਈ ਦਾ ਜਾਂ ਕਿਸੇ ਹੋਰ ਤਰੀਕੇ ਦਾ ਪੰਜਾਬ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋ ਸਕੇ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਮੌਸਮ ਦੀ ਜਾਣਕਾਰੀ, ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚਦੀ ਹੋਵੇਗੀ। ਅੱਜ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਅੱਜ 43 ਤੋਂ 44 ਡਿਗਰੀ ਬਠਿੰਡਾ, ਮਲੋਟ ਅਤੇ ਨਾਲ ਦੀ ਨਾਲ ਸੰਗਰੂਰ ਅਤੇ ਲੁਧਿਆਣੇ ਦੇ ਬੈਲਟ ਦੇ ਜਿੰਨੇ ਵੀ ਇਲਾਕੇ ਨੇ, ਇਹਨਾਂ ਵਿੱਚ ਤਾਪਮਾਨ ਇੰਨਾ ਜਾ ਸਕਦਾ ਹੈ ਅਤੇ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਸਾਨੂੰ ਦੁਪਹਿਰ ਦੇ ਸਮੇਂ 2 ਤੋਂ 3 ਵਜੇ ਤੱਕ ਦੇਖਣ ਨੂੰ ਮਿਲੇਗਾ। ਬਾਅਦ ਦੁਪਹਿਰ ਫਿਰ ਥੋੜ੍ਹਾ ਜਿਹਾ ਤਾਪਮਾਨ ਦੇ ਵਿੱਚ ਘਾਟਾ ਹੁੰਦਾ ਦਿਖਾਈ ਦੇਵੇਗਾ, ਪਰ ਕਿਸੇ ਤਰੀਕੇ ਨਾਲ ਬੱਦਲਵਾਈ ਜਾਂ ਮੀਂਹ ਦੀ ਗਤੀਵਿਧੀ ਨਾ ਹੋਣ ਕਾਰਨ ਕੱਲ੍ਹ ਨੂੰ, ਯਾਨੀ ਕਿ 8 ਜੂਨ ਨੂੰ ਵੀ ਇਸੇ ਤਰੀਕੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਹਲਕੀ ਦਰਮਿਆਨੀ ਬੱਦਲਵਾਈ ਕਿਸੇ ਕਿਸੇ ਇਲਾਕੇ ਵਿੱਚ ਗੁਜ਼ਰ ਸਕਦੀ ਹੈ, ਪਰ ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਨੇ। ਕੱਲ੍ਹ 8 ਜੂਨ ਦੀ ਗੱਲ ਕੀਤੀ ਜਾਵੇ ਤਾਂ 8 ਜੂਨ ਨੂੰ ਵੀ ਲਗਾਤਾਰ ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। 44-45 ਡਿਗਰੀ ਤੱਕ ਤਾਪਮਾਨ ਜਾ ਸਕਦਾ ਹੈ, ਜਿਸ ਦੇ ਨਾਲ ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਦੁਬਾਰਾ ਤੋਂ ਫਿਰ ਰਿਕੁਐਸਟ ਹੈ ਜੀ ਤੁਹਾਡੇ ਸਾਹਮਣੇ, ਅਗਰ ਤੁਸੀਂ ਲੂ ਤੋਂ ਬਚਣਾ ਚਾਹੁੰਦੇ ਹੋ ਤਾਂ ਬੱਚਿਆਂ ਨੂੰ ਪਾਣੀ ਪਿਲਾਉਂਦੇ ਰਹੋ, ਬਾਹਰ ਜੀਵ ਜੰਤੂਆਂ ਨੂੰ ਵੀ ਪਾਣੀ ਰੱਖੋ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਬਾਕੀ ਇਹ ਅਪਡੇਟ ਜਿਹੜੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਲਗਾਤਾਰ ਦਿੰਦੇ ਰਵਾਂਗੇ। ਦੁਪਹਿਰੇ 2 ਵਜੇ ਅਤੇ ਸ਼ਾਮੀ 6, 6:30 ਵਜੇ ਤੱਕ ਅਗਲੀ ਅਪਡੇਟ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।